DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਕਰੀਬ 1 ਸਾਲ ਤੋਂ ਬਾਅਦ ਲੋਕ ਇਨਸਾਫ ਪਾਰਟੀ ਦੇ ਮੁਖੀ simarjit singh bains ਚਾਹੇ ਹੁਣ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ, ਇੱਕ ਵਾਰ ਫਿਰ ਤੋਂ ਚਰਚਾਵਾਂ ਵਿੱਚ ਆ ਗਏ ਨੇ। ਕਾਂਗਰਸ 'ਚ ਸ਼ਾਮਲ ਹੋਣ ਤੋਂ ਬਾਅਦ ਜਬਰ ਜਨਾਹ ਦੇ ਮਾਮਲੇ ਨੂੰ ਲੈ ਕੇ ਤਕਰੀਬਨ 9 ਮਹੀਨੇ ਉਹ ਜੇਲ੍ਹ 'ਚ ਰਹਿੰਦੇ ਨੇ। ਤੋਂ ਮਹਿਲਾ ਸਾਡੇ ਨਾਲ ਅੱਜ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਅੱਜ 9 ਮਹੀਨੇ ਜੇਲ੍ਹ 'ਚੋਂ ਬਾਅਦ ਉਹ ਰਿਹਾ ਹੁੰਦੇ ਨੇ, ਹੁਣ ਜ਼ਮਾਨਤ ਤੇ ਬਾਹਰ ਨੇ, ਤਾਂ ਹੁਣ ਉਹ ਕਾਂਗਰਸ 'ਚ ਸ਼ਾਮਲ ਹੋ ਗਏ ਨੇ, ਤਾਂ ਤੁਹਾਡਾ ਗੁੱਸਾ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲ ਰਿਹਾ?
ਸਰ, ਇੱਕ ਬੰਦਾ ਜਿਹੜਾ ਕ੍ਰਿਮੀਨਲ ਆ, ਅਕਿਊਜ਼ਡ ਆ, ਉਹ ਆਪਣੇ ਬਚਾਅ ਦੇ ਲਈ ਪਾਰਟੀਆਂ ਦੇ ਵਿੱਚ ਜਾਣ ਦੀ ਵੇਟ ਕਰਦਾ ਰਿਹਾ। ਕਿੰਨੀਆਂ ਪਾਰਟੀਆਂ ਇਹਨੇ ਯੂਜ਼ ਕੀਤੀਆਂ। ਪਹਿਲਾਂ ਬੀਜੇਪੀ ਨੂੰ ਸਮਰਥਨ ਦਿੱਤਾ ਨਾ, ਫਿਰ ਹੋਰ ਪਾਰਟੀਆਂ ਦੇ ਵਿੱਚ ਵੀ ਇਹਨੇ ਬੜੀ ਕੋਸ਼ਿਸ਼ ਕੀਤੀ, ਬੜੀ ਟਰਾਈ ਕੀਤੀ, ਕਿਸੇ ਪਾਰਟੀ ਨੇ ਇਹਨੂੰ ਨਹੀਂ ਲਿਆ ਔਰ ਐਟ ਲਾਸਟ ਇਹਨੂੰ ਕਾਂਗਰਸ ਨੇ ਲਿਆ ਨਾ। ਤਾਂ ਇਹ ਯਾਨੀ ਕਿ ਆਪਣੇ ਬਚਣ ਵਾਸਤੇ ਹੀ ਲੈ ਰਿਹਾ, ਕਰ ਰਿਹਾ ਨਾ, ਕਿ ਜੇ ਇਹਦੇ 'ਚ ਜੇ ਇਹ ਸੱਚਾ ਹੁੰਦਾ ਤਾਂ ਇਹਨੇ ਆਪਣੀ ਪਾਰਟੀ ਕਿਉਂ ਖਤਮ ਕੀਤੀ? ਆਪਣੀ ਪਾਰਟੀ ਖਤਮ ਕਰਕੇ, ਮਰਜ ਕਰਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ ਨਾ, ਤਾਂ ਫਿਰ ਉਹਦਾ ਕੀ ਫਾਇਦਾ ਨਾ? ਤੇ ਤੁਸੀਂ ਦੇਖੋ, ਖੁਦ ਦੇਖੋ ਕਿ ਇਹ ਯਾਨੀ ਕਿ ਇਹ ਆਪੇ ਫੇਸ ਨਹੀਂ ਕਰ ਪਾ ਰਿਹਾ ਆਪਣੀ ਸਿਚੁਏਸ਼ਨ ਜਿਹੜੀ ਹੈਗੀ ਇਹਦੀ, ਤੇ ਉਹ ਕੋਰਟ ਦੀ ਜਿਹੜੀ ਸਿਚੁਏਸ਼ਨ ਹੈ, ਇਹਨੂੰ ਫੇਸ ਕਰਨੀ ਪੈਣੀ ਆ। ਆਫਟਰ ਆਲ ਕਿੰਨੀ ਕੁ ਦੇਰ ਡੇਟ ਟਪਾਊਗਾ ਕੋਰਟ ਦੀ? ਇੱਕ ਦਿਨ ਤਾਂ ਇਹਨੂੰ ਟਰਾਇਲ ਫੇਸ ਕਰਨਾ ਹੀ ਪੈਣਾ। ਟਰਾਇਲ ਫੇਸ ਕਰਨ ਤੋਂ ਭੱਜਦਾ ਇਹ ਜੰਪ ਕਰ ਗਿਆ ਕਾਂਗਰਸ ਦੇ ਵਿੱਚ, ਪਰ ਰਾਜਾ ਵੜਿੰਗ ਇਹਨੂੰ ਬਚਾ ਨਹੀਂ ਸਕਦਾ। ਕੋਈ ਵੀ ਕਿੱਥੇ ਵੀ ਚੱਲ ਜੇ, ਇਹਨੂੰ ਅਸੀਂ ਛੱਡਾਂਗੇ ਨਹੀਂ ਔਰ ਇਹਨੂੰ ਇਹਦੀ ਸਜ਼ਾ ਦਵਾ ਕੇ ਛੱਡਾਂਗੇ।
ਇਸ ਤੋਂ ਪਹਿਲਾਂ ਵੀ ਚਰਚਾਵਾਂ ਸੀਗੀਆਂ, ਇਸ ਸਰਕਾਰ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਦੋਂ ਕਿਹਾ ਜਾ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਇਸ ਦੀ ਮਦਦ ਕਰ ਰਿਹਾ, ਕਾਂਗਰਸ ਮਦਦ ਕਰ ਰਹੀ ਹੈ, ਪਰ ਹੁਣ ਤਾਂ simarjit bains ਖੁਦ ਕਹਿ ਰਿਹਾ ਕਿ ਮੇਰੇ ਭਾਰਤ ਭੂਸ਼ਣ ਆਸ਼ੂ ਨਾਲ 20 ਸਾਲ ਪੁਰਾਣੇ ਰਿਲੇਸ਼ਨ ਨੇ।
ਹਾਂਜੀ ਸਰ, ਉਹ ਤਾਂ ਫਿਰ ਹੁਣ ਸਾਰਾ ਕੁਝ ਸਾਹਮਣੇ ਆ ਹੀ ਗਿਆ, ਤੁਹਾਡੇ ਸਾਹਮਣੇ ਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਇਹਦੀ ਹੈਲਪ ਕੀਤੀ। ਫਿਰ ਭਾਰਤ ਭੂਸ਼ਣ ਆਸ਼ੂ ਦੀ ਸਿਚੁਏਸ਼ਨ ਦੇਖੀ ਹੈ ਤੁਸੀਂ ਕੀ ਅੱਜ ਕੀ ਆ? ਸਾਰੇ ਹਾਰੇ ਨੇ ਨਾ ਇਹ। ਜਿਹੜੇ ਜਿਹੜੇ ਬੰਦੇ ਨੇ ਸਾਡੇ ਨਾਲ ਜ਼ੁਲਮ ਕੀਤਾ, ਉਹ ਸਾਰੇ ਬੰਦਿਆਂ ਦੇ ਬੁਰੇ ਹਾਲ ਹੋਏ ਨੇ। ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਹੈਲਪ ਕੀਤੀ, ਉਹ ਦੇਖੋ ਅੱਜ ਕਿੱਥੇ ਨੇ। ਚੰਨੀ ਨੇ ਇਹਦੀ ਹੈਲਪ ਕੀਤੀ, ਉਹ ਕਿੱਥੇ ਆ? ਫਿਰ ਉਸ ਤੋਂ ਬਾਅਦ ਹੁਣ ਇਸ ਤੋਂ ਬਾਅਦ ਇਹਦੀ ਹੈਲਪ ਇਹਨੇ ਭਾਰਤ ਭੂਸ਼ਣ ਆਸ਼ੂ ਨੇ ਕਰੀ ਸੀ ਤੇ ਉਹਦੀ ਵੀ ਸਿਚੁਏਸ਼ਨ ਤੁਸੀਂ ਦੇਖ ਸਕਦੇ ਹੋ, ਕਿਉਂਕਿ ਰੱਬ ਜਿਹੜਾ ਨਾ ਉਹ ਇਨਸਾਫ ਕਰਦਾ ਹੈ, ਤਾਂ ਉਹਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਮਾਰ ਬੜੀ ਬੁਰੀ ਪੈਂਦੀ ਹੁੰਦੀ ਹੈ ਉਹਦੀ।
ਇੱਕ ਪਾਸੇ ਕਾਂਗਰਸ ਗੱਲ ਕਰ ਰਹੀ ਹੈ ਰੈਸਲਰਾਂ ਦੀ, ਜਿਹਨਾਂ ਨਾਲ ਧੱਕਾ ਹੋਇਆ ਸੀ, ਤਾਂ ਕਹਿ ਰਹੇ ਸੀ ਕਿ ਅਸੀਂ ਮਹਿਲਾਵਾਂ ਦੇ ਨਾਲ ਆ। ਦੂਜੇ ਪਾਸੇ ਜਿਨ੍ਹਾਂ ਤੇ ਜਬਰ ਜਨਾਹ ਦੇ ਦੋਸ਼ ਨੇ, ਉਹਨਾਂ ਨੂੰ ਕਾਂਗਰਸ 'ਚ ਸ਼ਾਮਲ ਕਰਵਾ ਰਿਹਾ ਰਾਹੁਲ ਗਾਂਧੀ।
ਇਹ ਕੀ ਨਾਰੀ ਨੂੰ ਇਨਸਾਫ ਦਿਵਾਉਣਗੇ? ਨਾਰੀ ਸ਼ਕਤੀ ਦੀ ਗੱਲ ਕਰਦੇ ਨੇ, ਨਾਰੀ ਇਨਸਾਫ ਕੀ ਦਿਵਾਉਣਗੇ ਕਾਂਗਰਸ ਵਾਲੇ? ਜਿਨ੍ਹਾਂ ਨੇ ਮੈਨੂੰ ਇਨਸਾਫ ਮਿਲਦਾ ਪਿਆ ਸੀ, ਮੇਰੀਆਂ ਬੇੜੀਆਂ 'ਚ ਵੱਟੇ ਪਾ ਤੇ ਇਹਨਾਂ ਨੇ। ਇਹਨਾਂ ਨੇ ਉਸ ਬੰਦੇ ਨੂੰ ਸ਼ੈਲਟਰ ਕਰਿਆ ਜਿਹੜਾ ਬੰਦਾ ਕਿ ਕੋਰਟਾਂ ਤੋਂ ਭੱਜੀ ਜਾ ਰਿਹਾ ਹੈ, ਕੋਰਟਾਂ ਤੋਂ ਭੱਜਦਾ ਭੱਜਦਾ ਕੋਈ ਟਰਾਇਲ ਫੇਸ ਨਾ ਕਰਨ ਦੇ ਲਈ ਇਹ ਕੋਈ ਸਟਰੋਂਗ ਪਾਰਟੀ ਭਾਲਦਾ ਸੀ ਤੇ ਹੁਣ ਕਾਂਗਰਸ ਦੇ ਵਿੱਚ ਚਲਾ ਗਿਆ। ਪਰ ਕਾਂਗਰਸ ਨੂੰ ਤਾਂ ਪਤਾ ਸੀ ਨਾ, ਉਹਦੇ ਇੱਕ ਇੱਕ ਬੰਦੇ ਨੂੰ ਪਤਾ ਕਿ ਇਹ ਬੰਦਾ ਕ੍ਰਿਮੀਨਲ ਹੈ, ਅਕਿਊਜ਼ਡ ਆ, ਫਿਰ ਇਹਨੂੰ ਕਿਉਂ ਇਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਐਂਟਰ ਕੀਤਾ? ਔਰ ਜਿੱਥੇ ਵੀ ਇਹ ਬੰਦਾ ਉਹਨਾਂ ਦੀ ਪਾਰਟੀ ਨੂੰ ਫੇਵਰ ਕਰੂਗਾ, ਉਸ ਜਗ੍ਹਾ ਤੇ ਹੀ ਮੈਂ ਉਹਦਾ ਜਲੂਸ ਕੱਢੂੰਗੀ, ਜਿਹੜੇ ਵੀ ਬੰਦੇ ਦੇ ਨਾਲ ਇਹ ਮੈਨੂੰ ਦਿਸ ਗਿਆ।
ਅੰਮ੍ਰਿਤਾ ਵੜਿੰਗ ਅੱਜ ਕੱਲ੍ਹ ਬਹੁਤ ਜ਼ਿਆਦਾ ਐਕਟਿਵ ਨੇ, ਇਹਨਾਂ ਦੇ ਧਰਮ ਪਤਨੀ ਨੇ। ਤੁਸੀਂ ਉਹਨਾਂ ਨਾਲ ਮਿਲੇ ਹੋ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਿਹੋ ਜਿਹੇ ਬੰਦੇ ਨੂੰ ਅੱਗੇ ਲਿਆਏ ਹੋ ਤੇ ਮਹਿਲਾਵਾਂ ਦੇ ਵਿੱਚ ਕਿਸ ਤਰ੍ਹਾਂ ਜਾਓਗੇ, ਕਿਸ ਤਰ੍ਹਾਂ ਵੋਟ ਮੰਗੋਗੇ ਮਹਿਲਾਵਾਂ ਨੂੰ?
ਹਾਂਜੀ ਸਰ, ਜਦੋਂ ਵੀ ਕਿਤੇ ਮੈਨੂੰ ਪਤਾ ਚੱਲਿਆ ਨਾ ਅੰਮ੍ਰਿਤਾ ਵੜਿੰਗ ਕਿਤੇ ਵੀ ਹੋਣਗੇ, ਉਹਨਾਂ ਨੂੰ ਮੈਂ ਜਾ ਕੇ ਇਹੀ ਕੁਐਸਚਨ ਕਰੂੰਗੀ ਕਿ ਤੁਹਾਨੂੰ ਇੱਕ ਕ੍ਰਿਮੀਨਲ ਬੰਦਾ ਹੀ ਮਿਲਿਆ ਆ ਆਪਣੀ ਪਾਰਟੀ ਦੇ ਵਾਸਤੇ। ਤੁਸੀਂ ਜਿੱਤਣ ਦੇ ਲਈ ਜਾਂ ਇਲੈਕਸ਼ਨ ਲੜਨ ਦੇ ਲਈ ਤੁਸੀਂ ਇੱਕ ਕ੍ਰਿਮੀਨਲ, ਤੁਸੀਂ ਇਹ ਤਾਂ ਦੇਖ ਸਕਦੇ ਸੀ ਕਿ ਕ੍ਰਿਮੀਨਲ ਬੰਦਾ ਆ ਕੋਈ, ਹੈ ਨਾ, ਤੇ ਉਹਨੂੰ ਕੋਈ ਪਾਰਟੀ ਨੇ ਮੂੰਹ ਨਹੀਂ ਲਾਇਆ, ਤੁਸੀਂ ਉਸ ਬੰਦੇ ਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨਿੰਗ ਕਰਾ ਰਹੇ ਹੋ। ਜਿਹੜੇ ਬੰਦੇ ਦਾ ਰਿਕਾਰਡ ਹੀ ਇੰਨਾ ਗੰਦਾ, ਗੁੰਡਾਗਰਦੀ ਉਹਦੀ ਇੰਨੀ ਆ ਲੁਧਿਆਣੇ ਦੇ ਵਿੱਚ, ਤੁਸੀਂ ਖੁਦ ਦੇਖ ਸਕਦੇ ਹੋ, ਕਦੇ ਕਿਸੇ ਪੋਲੀਟੀਸ਼ੀਅਨ ਨੂੰ ਕੁੱਟਤਾ, ਸ਼ਰੇਆਮ ਗਾਲਾਂ ਕੱਢਦਾ ਮੀਡੀਆ 'ਚ ਨਜ਼ਰ ਆਇਆ, ਪਿਸਟਲ ਦੇ ਨਾਲ ਫਾਇਰ ਕਰਦਾ ਨਜ਼ਰ ਆਇਆ। ਫਿਰ ਉਸ ਤੋਂ ਬਾਅਦ ਹੁਣ ਤੁਸੀਂ ਖੁਦ ਦੇਖ ਸਕਦੇ ਹੋ, ਲੁਧਿਆਣਾ ਪੁਲਿਸ ਨੇ ਇਹਨੂੰ ਅਰੈਸਟ ਤੱਕ ਨਹੀਂ ਕੀਤਾ। ਪਹਿਲਾਂ ਤਾਂ ਇਹਦੇ ਤੇ FIR ਹੀ ਨਹੀਂ ਹੋਈ 7 ਮਹੀਨੇ, ਐਨੀ ਗੁੰਡਾਗਰਦੀ ਹੈ ਇਸ ਬੰਦੇ ਦੀ। ਫਿਰ ਉਸ ਤੋਂ ਬਾਅਦ ਜੇ FIR ਹੋ ਗਈ ਤਾਂ ਇਹਦੀ ਅਰੈਸਟ ਨਹੀਂ ਪਈ, ਅਰੈਸਟ ਵੀ ਨਹੀਂ, ਇਹਨੇ ਸਰੈਂਡਰ ਕੀਤਾ। ਲੁਧਿਆਣਾ ਪੁਲਿਸ ਨੂੰ ਵੀ ਪੋਲੀਟੀਕਲ ਪ੍ਰੈਸ਼ਰ ਇੰਨਾ ਜ਼ਿਆਦਾ ਸੀ ਕਿ ਪੁਲਿਸ ਇਹਨੂੰ ਅਰੈਸਟ ਹੀ ਨਹੀਂ ਕਰ ਪਾਈ। ਇਹੋ ਜਿਹੇ ਬੰਦੇ ਨੂੰ ਜੇ ਪੁਲਿਸ ਕਾਂਗਰਸ ਆਪਣੀ ਪਾਰਟੀ 'ਚ ਲੈਂਦੀ ਆ ਤਾਂ congressparty ਦੀ ਇਮੇਜ ਜ਼ੀਰੋ ਹੋ ਜੂਗੀ ਹੁਣ।
ਬਿਲਕੁਲ ਕਿਹਾ ਜਾ ਰਿਹਾ ਕਿ congressparty ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਅਜਿਹੇ ਲੀਡਰਾਂ ਨੂੰ ਸਿਰਫ ਇੱਕ ਵੋਟ ਬੈਂਕ ਦੇ ਲਾਲਚ ਦੇ ਲਈ ਕਾਂਗਰਸ ਸ਼ਾਮਲ ਕਰਵਾ ਲਿਆ, ਤਾਂ ਹੁਣ ਮਹਿਲਾਵਾਂ ਨੇ ਜਿਹੜੀਆਂ ਉਹ ਕਿਸ ਤਰ੍ਹਾਂ ਸੇਫ ਰਹਿਣਗੀਆਂ, ਕਿਸ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾਵੇਗਾ, ਤਾਂ ਵੱਡੇ ਸਵਾਲ ਚੁੱਕੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।